ਰਾਮ ਰਾਮ ਜੀ ਸਾਰਿਆਂ ਨੂੰ। ਅਸੀਂ ਹੁਣੇ ਹੁਣੇ ਦੀਵਾਲੀ ਦਾ ਤਿਉਹਾਰ ਮਨਾ ਕੇ ਚੁੱਕੇ ਹਾਂ ਅਤੇ ਹੋਰ ਵੀ ਪੰਜਾਬ 'ਚ ਬਹੁਤ ਸਾਰੇ ਤਿਉਹਾਰ ਬੜੇ ਧੂਮ ਧਾਮ ਨਾਲ ਮਨਾਉਂਦੇ ਰਹਿੰਦੇ ਹਾਂ। ਪਰ ਭਾਰਤ ਵਿੱਚ ਇੱਕ ਹੋਰ ਤਿਉਹਾਰ ਹੈ ਛਠ ਪੂਜਾ, ਜੋ ਖਾਸ ਤੌਰ 'ਤੇ ਬਿਹਾਰ, ਯੂਪੀ, ਝਾਰਖੰਡ ਅਤੇ ਉੱਥੇ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ। ਪੰਜਾਬ ਵਿੱਚ ਇਹ ਤਿਉਹਾਰ ਘੱਟ ਹੀ ਮਨਾਇਆ ਜਾਂਦਾ। ਪਰ ਕੀ ਤੁਸੀਂ ਜਾਣਦੇ ਹੋ ਕਿ ਛਠ ਦਾ ਵਰਤ ਦੀ ਕੀ ਮਹੱਤਤਾ ਹੈ, ਕਿਉਂ ਮਨਾਇਆ ਜਾਂਦਾ ਹੈ? ਆਓ ਅੱਜ ਅਸੀਂ ਇਸ ਬਾਰੇ ਗੱਲਬਾਤ ਕਰਦੇ ਹਾਂ। ਛਠ ਪੂਜਾ ਹੈ ਕੀ? ਕਹਿੰਦੇ ਹੈ ਵੀ ਇਹ ਇੱਕ ਬਹੁਤ ਵੱਡਾ ਪਰਵ ਹੈ, ਯਾਨੀ ਕਿ ਸਭ ਤੋਂ ਵੱਡਾ ਤਿਉਹਾਰ ਜਿਹਦੇ ਵਿੱਚ ਭਗਵਾਨ ਸੂਰਜ ਦੀ ਪੂਜਾ ਕੀਤੀ ਜਾਂਦੀ ਹੈ ਅਤੇ ਛਠੀ ਮਈਆ ਨੂੰ ਸਮਰਪਿਤ ਹੈ ਇਹ ਤਿਉਹਾਰ। ਇਹ ਤਿਉਹਾਰ ਦੀਵਾਲੀ ਤੋਂ ਠੀਕ ਛੇ ਦਿਨਾਂ ਬਾਅਦ ਸ਼ੁਰੂ ਹੁੰਦਾ ਅਤੇ ਚਾਰ ਦਿਨਾਂ ਤੱਕ ਚੱਲਦਾ ਹੈ। ਇਹ ਕੁਦਰਤ ਦੀ ਪੂਜਾ ਦਾ ਤਿਉਹਾਰ ਹੈ। ਇਹਦੇ ਵਿੱਚ ਕੁਦਰਤ ਦਾ, ਸੂਰਜ ਦਾ ਧੰਨਵਾਦ ਕੀਤਾ ਜਾਂਦਾ ਹੈ, ਕਿਉਂਕਿ ਸੂਰਜ ਹੀ ਧਰਤੀ 'ਤੇ ਜੀਵਨ ਦਿੰਦਾ ਹੈ। ਵਰਤ ਕਿਉਂ ਰੱਖਦੇ ਹੈ? ਕਹਿੰਦੇ ਹੈ ਵੀ ਇਹ ਵਰਤ ਮੁੱਖ ਤੌਰ 'ਤੇ ਔਰਤਾਂ ਰੱਖਦੀਆਂ, ਪਰ ਅੱਜ ਕੱਲ੍ਹ ਕਈ ਮਰਦ ਵੀ ਉਹਨਾਂ ਦੇ ਨਾਲ ਨਾਲ ਵਰਤ ਰੱਖਦੇ ਹੈ, ਜਿਨ੍ਹਾਂ ਨੂੰ ਵਰਤੀ ਕਿਹਾ ਜਾਂਦਾ। ਉਹ ਆਪਣੇ ਬੱਚਿਆਂ ਦੀ ਲੰਮੀ ਉਮਰ, ਚੰਗੀ ਸਿਹਤ ਅਤੇ ਪਰਿਵਾਰ ਦੀ ਖੁਸ਼ਹਾਲੀ ਲਈ ਵਰਤ ਰੱਖਦੀਆਂ। ਇਹ ਦੁਨੀਆ ਦਾ ਸਭ ਤੋਂ ਔਖਾ ਵਰਤ ਮੰਨਿਆ ਜਾਂਦਾ, ਕਿਉਂਕਿ ਇਹਦੇ ਵਿੱਚ ਛੱਤੀ ਘੰਟਿਆਂ ਤੱਕ ਕੁਝ ਵੀ ਖਾਧਾ ਪੀਤਾ ਨਹੀਂ ਜਾਂਦਾ, ਨਿਰਜਲਾ ਰਹਿਣਾ ਪੈਂਦਾ ਹੈ। ਵਰਤ ਦੀ ਖਾਸੀਅਤ ਅਤੇ ਮਹੱਤਵ ਇਹ ਹੈ ਕਿ ਇਹ ਇਕਲੌਤਾ ਤਿਉਹਾਰ ਹੈ ਜਿਹਦੇ ਵਿੱਚ ਨਾ ਸਿਰਫ ਚੜ੍ਹਦੇ ਸੂਰਜ ਨੂੰ ਅਰਘ ਦਿੱਤਾ ਜਾਂਦਾ, ਸਗੋਂ ਡੁੱਬਦੇ ਸੂਰਜ ਨੂੰ ਵੀ ਅਰਘ ਦਿੱਤਾ ਜਾਂਦਾ ਹੈ। ਅਰਘ ਦਿੱਤਾ ਜਾਂਦਾ ਯਾਨੀ ਜਲ ਚੜ੍ਹਾਇਆ ਜਾਂਦਾ। ਇਹਦਾ ਮਤਲਬ ਇਹ ਹੈ ਵੀ ਲੋਕ ਚੜ੍ਹਦੇ ਸੂਰਜ ਨੂੰ ਤਾਂ ਸਲਾਮ ਕਰਦੇ ਹੈ, ਪਰ ਡੁੱਬਦੇ ਸੂਰਜ ਨੂੰ ਨਹੀਂ ਕਰਦੇ। ਇਹਦਾ ਮਤਲਬ ਇਹ ਹੈ ਵੀ ਜ਼ਿੰਦਗੀ ਜੇ ਉੱਪਰ ਵੱਲ ਨੂੰ ਜਾ ਰਹੀ ਹੈ, ਜੇ ਕਦੇ ਨੀਚੇ ਵੀ ਆ ਜਾਵੇ ਤਾਂ ਵੀ ਉਹਦਾ ਸਤਿਕਾਰ ਕਰਨਾ ਬਣਦਾ ਹੈ। ਚੜ੍ਹਦਾ ਸੂਰਜ ਅਤੇ ਡੁੱਬਦਾ ਸੂਰਜ ਦੋਵਾਂ ਦਾ ਬਰਾਬਰ ਸਤਿਕਾਰ ਕਰਨਾ ਚਾਹੀਦਾ। ਇਸ ਤਿਉਹਾਰ ਵਿੱਚ ਸ਼ਰਧਾਲੂ ਨਦੀ, ਤਲਾਬ ਜਾਂ ਕਿਸੇ ਵੀ ਸਾਫ਼ ਪਾਣੀ ਦੇ ਸਰੋਤ ਦੇ ਵਿੱਚ ਖੜ੍ਹੇ ਹੋ ਜਾਂਦੇ ਹੈ ਅਤੇ ਅਰਘ ਦਿੰਦੇ ਹੈ। ਹੈਂ ਅੱਜ ਕੱਲ੍ਹ ਤਾਂ ਮੈਂ ਦੇਖਿਆ ਸੁਸਾਇਟੀਆਂ ਦੇ ਵਿੱਚ ਜਿਹੜੇ ਪੌਂਡ ਹੁੰਦੇ ਆ, ਸਵੀਮਿੰਗ ਪੂਲ ਹੈ, ਉਹਦੇ ਵਿੱਚ ਲੋਕ ਆਪਦਾ ਜਿਹੜਾ ਹੈਗਾ ਇਹ ਸੂਰਜ ਨੂੰ ਅਰਘ ਦਿੰਦੇ, ਉਹਦੇ 'ਚ ਖੜ੍ਹੇ ਹੋ ਜਾਂਦੇ ਆ। ਸਵੀਮਿੰਗ ਪੂਲ ਨੂੰ ਇੱਕ ਸਮਝੋ ਤਲਾਬ ਵਜੋਂ ਵਰਤ ਲਿਆ ਜਾਂਦਾ। ਅਤੇ ਇਸ ਵਰਤ ਦੇ ਵਿੱਚ ਨਾ ਠੇਕੂਆ ਇੱਕ ਖਾਸ ਕਿਸਮ ਦੀ ਮਠਿਆਈ ਹੈ, ਫਲ ਲਾ ਲਓ, ਖਾਸ ਕਿਸਮ ਦਾ ਪ੍ਰਸ਼ਾਦ ਲਾ ਲਓ, ਉਹ ਬਣਾਇਆ ਜਾਂਦਾ ਹੈ। ਫਲ ਅਤੇ ਗੰਨੇ ਦਾ ਬਹੁਤ ਮਹੱਤਵ ਹੁੰਦਾ ਇਸ ਵਰਤ ਦੇ ਵਿੱਚ। ਸ਼ੁਰੂਆਤ ਕਿਤੇ ਇਸ ਤਰ੍ਹਾਂ ਹੋਈ ਸੀਗੀ ਵੀ ਰਮਾਇਣ ਅਨੁਸਾਰ ਤਾਂ ਇੱਕ ਮਾਨਤਾ ਵੀ ਜਦੋਂ ਭਗਵਾਨ ਰਾਮ ਅਤੇ ਸੀਤਾ ਮਾਤਾ ਚੌਦਾਂ ਸਾਲਾਂ ਦਾ ਬਨਵਾਸ ਕੱਟ ਕੇ ਅਯੁੱਧਿਆ ਵਾਪਸ ਆਏ ਸੀ ਅਤੇ ਉਹ ਰਾਵਣ ਦਾ ਵੱਧ ਕਰਕੇ ਆਏ ਸੀਗੇ, ਉਹ ਵੱਧ ਦੇ ਪਾਪ ਤੋਂ ਮੁਕਤ ਹੋਣ ਲਈ ਰਿਸ਼ੀਆਂ ਦੇ ਕਹਿਣ ਅਨੁਸਾਰ ਵੀ ਤੂੰ ਸੂਰਜ ਦੇਵਤਾ ਦੀ ਪੂਜਾ ਉਹਨਾਂ ਨੇ ਕੀਤੀ। ਉਸ ਦਿਨ ਤੋਂ ਹੀ ਛਠ ਪੂਜਾ ਦਾ ਜਿਹੜਾ ਵਿਧਾਨ ਸ਼ੁਰੂ ਹੋਇਆ। ਅਤੇ ਇੱਕ ਹੋਰ ਕਹਾਣੀ ਅਨੁਸਾਰ ਮਹਾਂਭਾਰਤ ਦੀ ਕਹਾਣੀ ਆ, ਉਹਦੇ ਵਿੱਚ ਕਹਿੰਦੇ ਆ ਵੀ ਜਿਹੜਾ ਕਰਨ ਸੀਗਾ ਪਾਂਡਵਾਂ ਦਾ ਸਭ ਤੋਂ ਵੱਡਾ ਭਰਾ, ਉਹ ਸੂਰਯ ਪੁੱਤਰ ਸੀ ਅਤੇ ਉਹਨੇ ਸਭ ਤੋਂ ਪਹਿਲਾਂ ਪਾਣੀ ਵਿੱਚ ਖੜ੍ਹੇ ਹੋ ਕੇ ਸੂਰਜ ਦੀ ਪੂਜਾ ਕੀਤੀ।
ਅਤੇ ਉਦੋਂ ਤੋਂ ਸ਼ੁਰੂਆਤ ਮੰਨੀ ਜਾਂਦੀ ਹੈ। ਅਤੇ ਇੱਕ ਹੋਰ ਮਾਨਤਾ ਹੈ, ਕਹਿੰਦੇ ਵੀ ਜਦੋਂ ਪਾਂਡਵ ਜੂਏ ਵਿੱਚ ਸਾਰਾ ਕੁਛ ਹਾਰ ਗਏ ਸੀਗੇ ਅਤੇ ਫਿਰ ਉਹਨਾਂ ਨੂੰ ਇੱਕ ਸਾਲ ਵਾਸਤੇ ਬਨਵਾਸ ਰਹਿਣਾ ਪਿਆ, ਜੰਗਲਾਂ 'ਚ ਰਹੇ, ਤਾਂ ਉਦੋਂ ਦਰੋਪਦੀ ਬੜੀ ਔਖੀ ਹੋਈ, ਉਹਨੂੰ ਬੜੇ ਕਸ਼ਟ ਸਹਿ ਸਹਿਣੇ ਪਏ। ਤਾਂ ਫਿਰ ਉਹਨੇ ਉਹਨੂੰ ਕਿਸੇ ਨੇ ਦੱਸਿਆ ਵੀ ਤੂੰ ਸੂਰਜ ਦੀ ਪੂਜਾ ਕਰ, ਤਾਂ ਫਿਰ ਉਹਨੇ ਬੜੀ ਸ਼ਰਧਾ ਨਾਲ ਸੂਰਜ ਦੀ ਪੂਜਾ ਕੀਤੀ, ਛਠ ਮਈਆ ਦਾ ਵਰਤ ਰੱਖਿਆ, ਤਾਂ ਉਸ ਤੋਂ ਬਾਅਦ ਕਹਿੰਦੇ ਆ ਵੀ ਉਹਨਾਂ ਕੋਲ ਸਾਰਾ ਕੁਛ ਵਾਪਸ ਉਹਨਾਂ ਨੂੰ ਮਿਲ ਗਿਆ ਸੀ। ਸੰਖੇਪ ਵਿੱਚ ਅਸੀਂ ਇੰਨਾ ਕੁ ਕਹਿ ਸਕਦੇ ਹਾਂ ਵੀ ਛਠ ਪੂਜਾ ਆਸਥਾ, ਪਵਿੱਤਰਤਾ ਦਾ ਇੱਕ ਸੰਗਮ ਹੈ ਔਰ ਦੂਸਰਾ ਕੁਦਰਤ ਨਾਲ ਜੋੜਨ ਦਾ ਤਿਉਹਾਰ ਹੈ। ਜਦੋਂ ਇਹ ਲੋਕ ਵਰਤ ਰੱਖਦੇ ਆ, ਉਹਦੇ ਵਿੱਚ ਸਾਰੀਆਂ ਚੀਜ਼ਾਂ ਕੁਦਰਤੀ ਵਰਤੀਆਂ ਜਾਂਦੀਆਂ, ਫਲ, ਸਬਜ਼ੀਆਂ, ਈਵਨ ਕਿ ਜਿਹੜੇ ਉਹ ਟੋਕਰੀ ਸੂਪ ਕਹਿੰਦੇ ਜਿਹਨੂੰ, ਉਹ ਵੀ ਇਹਦੇ ਤੋਂ ਕੁਦਰਤੀ ਤੌਰ 'ਤੇ ਬਣਿਆ ਹੁੰਦਾ, ਕੋਈ ਪਲਾਸਟਿਕ ਨਹੀਂ ਵਰਤੀ ਜਾਂਦੀ ਜਾਂ ਬਾਜ਼ਾਰੋਂ ਲਿਆ ਕੇ ਮਠਿਆਈਆਂ ਨਹੀਂ ਵਰਤੀ ਜਾਂਦੀਆਂ, ਠੇਕੂਆ ਉਹ ਘਰੇ ਬਣਾਇਆ ਜਾਂਦਾ ਹੈ। ਮੈਨੂੰ ਵੀ ਨਹੀਂ ਇੰਨਾ ਪਤਾ, ਪਰ ਇਹ ਕਹਿੰਦੇ ਆ ਵੀ ਸਾਰੀਆਂ ਸਮ ਜਿਹੜੀ ਮਠਿਆਈ ਹੈ ਉਹ ਘਰ ਵਿੱਚ ਹੀ ਤਿਆਰ ਕੀਤੀ ਜਾਂਦੀ ਹੈ। ਅਤੇ ਇਹ ਸਾਨੂੰ ਵਰਤ ਸਿਖਾਉਂਦਾ ਹੈ ਵੀ ਸੂਰਜ ਅਤੇ ਪਾਣੀ, ਇਹਨਾਂ ਦੋਨਾਂ ਤੋਂ ਬਿਨਾਂ ਜੀਵਨ ਅਸੰਭਵ ਹੈ। ਅਸੀਂ ਸੋਚ ਵੀ ਨਹੀਂ ਸਕਦੇ ਵੀ ਜੇ ਸੂਰਜ ਧਰਤੀ 'ਤੇ ਨਾ ਹੋਵੇ ਤਾਂ ਕੀ ਜੀਵਨ ਸੰਭਵ ਹੈ? ਇਸ ਲਈ ਸਾਨੂੰ ਹਮੇਸ਼ਾ ਸੂਰਜ, ਪਾਣੀ ਅਤੇ ਕੁਦਰਤ ਦਾ ਹਮੇਸ਼ਾ ਧੰਨਵਾਦ ਕਰਨਾ ਚਾਹੀਦਾ। ਅਸੀਂ ਕੁਦਰਤ ਦੇ ਰਿਣੀ ਹੈ, ਕੁਦਰਤ ਕਰਕੇ ਅਸੀਂ ਹਾਂ। ਸੋ ਉਮੀਦ ਹੈ ਵੀ ਛਠ ਪੂਜਾ ਬਾਰੇ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊਗੀ, ਅਤੇ ਜੇ ਤੁਹਾਨੂੰ ਮੇਰਾ ਚੈਨਲ 'ਤੇ ਇਹ ਚ ਗੱਲਾਂ ਚੰਗੀਆਂ ਲੱਗਦੀਆਂ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਇਹ ਵੀਡੀਓ ਨੂੰ ਸ਼ੇਅਰ ਵੀ ਕਰ ਸਕਦੇ ਹੋ। ਮਿਲਦੇ ਹਾਂ ਹੋਰ ਇੱਕ ਜਾਣਕਾਰੀ ਭਰਪੂਰ ਵੀਡੀਓ ਦੇ ਨਾਲ। ਬਹੁਤ ਸਾਰਾ ਪਿਆਰ ਅਤੇ ਆਸ਼ੀਰਵਾਦ।